ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 15 ਤਰੀਕ ਤੋਂ ਲੈ ਕੇ 20 ਦਸੰਬਰ, ਯਾਨੀ ਕਿ 5-6 ਦਿਨਾਂ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਕਾਫੀ ਉਥਲ-ਪੁਥਲ ਵਾਲਾ ਮਾਹੌਲ ਸਾਨੂੰ ਇਹਨਾਂ 3-4 ਦਿਨਾਂ ਵਿੱਚ ਦੇਖਣ ਨੂੰ ਮਿਲੇਗਾ। ਗੱਲ ਕੀਤੀ ਜਾਵੇ ਅੱਜ ਤਾਂ 15 ਤਰੀਕ ਹੋ ਚੁੱਕੀ ਹੈ ਜੀ, ਸਮਾਂ ਲਗਭਗ 10-11 ਵਜੇ ਦਾ। ਤੁਸੀਂ ਸੈਟਲਾਈਟ ਇਮੇਜ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਦੀ ਐਂਟਰੀ ਹੋ ਚੁੱਕੀ ਹੈ, ਖਾਸ ਤੌਰ ਤੇ ਉੱਤਰੀ ਪੰਜਾਬ ਦੇ ਵਿੱਚ, ਜਿਹਦੇ ਵਿੱਚ ਜ਼ਿਲ੍ਹੇ ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਨਾਲ ਦੀ ਨਾਲ ਜਲੰਧਰ ਦਾ ਇਲਾਕਾ, ਕਪੂਰਥਲੇ ਦਾ ਇਲਾਕਾ, ਨਵਾਂ ਸ਼ਹਿਰ, ਹੁਸ਼ਿਆਰਪੁਰ ਤੇ ਨੰਗਲ ਤੱਕ ਦੀ ਇਹ ਸਾਨੂੰ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹ ਕੋਈ ਮੀਂਹ ਵਾਲੀ ਬੱਦਲਵਾਈ ਨਹੀਂ ਹੈ, ਤੁਹਾਨੂੰ ਗੱਲ ਕਲੀਅਰ ਕਰ ਦਈਏ। ਹਲਕੇ ਦਰਮਿਆਨੇ ਇੱਕ ਚਿੱਟੇ ਬੱਦਲਾਂ ਵਾਲੀ ਇੱਕ ਬੱਦਲਵਾਈ ਸਿਸਟਮ ਹੁੰਦਾ ਹੈ, ਜੋ ਕਿ ਸਾਨੂੰ ਦਸੰਬਰ ਮਹੀਨੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਤੇ ਇਸ ਬੱਦਲਵਾਈ ਸਿਸਟਮ ਦਾ ਕੀ ਸੁਭਾਅ ਰਹਿੰਦਾ ਹੈ, ਅਗਰ ਤੁਹਾਨੂੰ ਦੱਸਿਆ ਜਾਵੇ ਤਾਂ ਇਹ ਹਲਕੇ ਦਰਮਿਆਨੇ ਸੁਭਾਅ ਦੇ ਸਿਸਟਮ ਹੁੰਦੇ ਨੇ, ਅੱਗੇ ਲੰਘ ਜਾਂਦੇ ਨੇ। ਮੀਂਹ ਕਣੀ ਦੀ ਸੰਭਾਵਨਾ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਕਿਸੇ ਕਿਸੇ ਇਲਾਕੇ ਵਿੱਚ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ, ਪਰ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਗੱਲ ਕੀਤੀ ਜਾਵੇ ਸਿਸਟਮ ਕਦੋਂ ਤੱਕ ਰਹੇਗਾ, ਤਾਂ ਇਹ ਅੱਜ ਸ਼ਾਮ ਜਾਂ ਫਿਰ 16 ਤਰੀਕ ਰਾਤ ਤੱਕ ਸਿਸਟਮ ਪੰਜਾਬ ਦੇ ਵਿੱਚ ਰਹੇਗਾ। 16 ਤਰੀਕ ਜਿਵੇਂ ਹੀ ਸ਼ੁਰੂ ਹੋਵੇਗੀ ਤਾਂ ਪੰਜਾਬ ਦੇ ਵਿੱਚ ਦੁਬਾਰਾ ਤੋਂ ਪੂਰਬੀ ਹਵਾਵਾਂ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ। ਪੂਰਬੀ ਹਵਾਵਾਂ ਜੋ ਕਿ ਬੰਗਾਲ ਦੀ ਖਾੜੀ ਵੱਲੋਂ ਆਉਣਗੀਆਂ, ਉਹਨਾਂ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਗਰਮੈਸ਼ ਦਾ ਮਾਹੌਲ ਵਧੇਗਾ। ਜੋ ਇੱਕ ਸ਼ੀਤ ਲਹਿਰ ਵਰਗੀ ਹਾਲਾਤ ਬਣੇ ਹੋਏ ਸੀ, ਬੇਸ਼ੱਕ ਸ਼ੀਤ ਲਹਿਰ ਇਹ ਅਜਿਹੀ ਨਹੀਂ ਹੈ ਕਿ ਬਹੁਤ ਕੜਾਕੇਦਾਰ ਸ਼ੀਤ ਲਹਿਰ ਸੀ, ਹਲਕੇ ਦਰਮਿਆਨੇ ਸੁਭਾਅ ਦੀ ਸ਼ੀਤ ਲਹਿਰ ਸੀ, ਜਿਸ ਦੇ ਨਾਲ ਠੰਡ ਦੇ ਹਾਲਾਤ ਦਿਨ ਦੇ ਵੇਲੇ ਵੀ ਸਾਨੂੰ ਦੇਖਣ ਨੂੰ ਮਿਲੇ। ਰਾਤ ਨੂੰ ਤਾਂ ਅਕਸਰ ਹੀ ਠੰਡ ਹੁੰਦੀ ਹੋਈ ਹੈ, ਪਰ ਅਗਰ ਗੱਲ ਕੀਤੀ ਜਾਵੇ ਤਾਂ ਇਹ ਜਿਹੜੇ ਮਾਹੌਲ ਨੇ, ਠੰਡ ਦੇ ਮਾਹੌਲ, ਇਹਨਾਂ ਨੂੰ ਇਹ ਸਿਸਟਮ ਠੱਲ ਪਾਉਂਦਾ ਹੋਇਆ ਦਿਖਾਈ ਦੇ ਰਿਹਾ। ਇਸ ਸਿਸਟਮ ਦੇ ਨਾਲ ਸਾਨੂੰ 2 ਜਾਂ 3 ਡਿਗਰੀ ਦਿਨ ਦੇ ਵੇਲੇ ਤਾਪਮਾਨ ਵਧੇ ਹੋਏ ਦਿਖਾਈ ਦੇਣਗੇ, ਦੁਬਾਰਾ ਤੋਂ 20 ਡਿਗਰੀ ਤੋਂ ਉੱਪਰ ਤਾਪਮਾਨ ਜਾਣਗੇ। 16, 17, 18 ਤਰੀਕ ਦੇ ਵਿਚਕਾਰ ਇਹ ਪੱਛਮੀ ਹਵਾ ਤੋਂ ਪੂਰਬੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਰਹੀ ਹੈ ਤੇ ਪੂਰਬੀ ਹਵਾ ਦੇ ਨਾਲ ਸਾਨੂੰ ਧੁੰਦ ਦਾ ਮਾਹੌਲ ਵੀ ਪੰਜਾਬ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਦੇ ਵਿੱਚ ਤਾਜ਼ਾ ਹਾਲਾਤ ਕੀ ਨੇ ਤਾਪਮਾਨ ਦੇ। ਚੈਨਲ ਤੇ ਨਵੇਂ ਹੋ, ਚੈਨਲ ਵੈਦਰ ਬਾਏ Saminder ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਹੁਣ ਗੱਲ ਕਰਦੇ ਹਾਂ ਅਗਲੇ ਸਿਸਟਮ ਦੀ, 18 ਤੋਂ 20 ਤਰੀਕ ਦੇ ਵਿਚਕਾਰ। 18 ਤੋਂ 20 ਤਰੀਕ ਦੇ ਵਿਚਕਾਰ ਸਾਨੂੰ ਫਿਰ ਤੋਂ ਹਲਕੇ ਦਰਮਿਆਨੀਆਂ ਬੱਦਲਵਾਈਆਂ ਦੇਖਣ ਨੂੰ ਮਿਲਣ ਸਕਦੀਆਂ ਨੇ ਤੇ ਇਹਨਾਂ ਬੱਦਲਵਾਈਆਂ ਦੇ ਨਾਲ ਸਾਨੂੰ ਪੰਜਾਬ ਦੇ ਵਿੱਚ ਫਿਰ ਦੁਬਾਰਾ ਤੋਂ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣੇ ਨੇ, ਜੋ ਕਿ ਦੁਬਾਰਾ ਤੋਂ ਆਪਾਂ ਕਹਿ ਦਈਏ ਹਲਕੇ ਦਰਮਿਆਨੀ ਸ਼ੀਤ ਲਹਿਰ ਜਾਂ ਫਿਰ ਤਾਪਮਾਨ ਫਿਰ ਤੋਂ ਘਟ ਕੇ 18 ਡਿਗਰੀ ਤੋਂ 15 ਡਿਗਰੀ ਤੱਕ ਆ ਸਕਦੇ ਨੇ। ਤੇ ਇਹ ਤਾਪਮਾਨ ਜਦੋਂ ਘਟਣਗੇ ਤਾਂ ਪੰਜਾਬ ਦੇ ਵਿੱਚ ਦੁਬਾਰਾ ਤੋਂ ਕੜਾਕੇ ਦੀ ਸਰਦੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਅਕਸਰ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਜੋ 15 ਤਰੀਕ ਤੋਂ ਬਾਅਦ ਤਾਪਮਾਨ ਘਟਦੇ ਨੇ, ਉਹ ਇੱਕਦਮ ਘਟਦੇ ਨੇ, ਕਾਫੀ ਜ਼ਿਆਦਾ ਠੰਡ ਹੋ ਜਾਂਦੀ ਹੈ ਪੰਜਾਬ ਦੇ ਵਿੱਚ, ਇੱਕ ਸਟੇਬਲ ਤਾਪਮਾਨ ਬਣ ਜਾਂਦਾ। ਅਜਿਹਾ ਨਹੀਂ ਹੈ ਕਿ ਤਾਪਮਾਨ ਉੱਪਰ ਥੱਲੇ ਹੁੰਦੇ ਰਹਿਣਗੇ, ਫਿਰ ਸਾਨੂੰ ਲਗਾਤਾਰ 2-3 ਮਹੀਨੇ ਠੰਡ ਦੇ ਹੀ ਹਾਲਾਤ ਦੇਖਣ ਨੂੰ ਮਿਲਣਗੇ।
ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਅਲਰਟਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਕੋਈ ਵੱਡਾ ਅਲਰਟ ਮੀਂਹ ਦਾ ਜਾਂ ਕਿਸੇ ਹੋਰ ਤਰੀਕੇ ਦਾ ਜਾਰੀ ਨਹੀਂ ਹੋਇਆ। ਮੌਸਮ ਠੀਕ ਠਾਕ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ। ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ 20 ਤਰੀਕ ਤੱਕ ਹਲਕੀ ਦਰਮਿਆਨੀ ਕਿਣਮਣ ਕਣੀ ਕਿਸੇ ਇਲਾਕੇ ਵਿੱਚ 18 ਤੋਂ 20 ਤੱਕ ਹੁੰਦੀ ਦਿਖਾਈ ਦੇ ਸਕਦੀ ਹੈ, ਪਰ ਹਜੇ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ। ਇਸ ਦੇ ਬਾਰੇ ਆਪਾਂ ਕੋਈ ਵੱਡੀ ਪੁਸ਼ਟੀ ਹਜੇ ਨਹੀਂ ਕਰ ਸਕਦੇ। ਇਸ ਦੇ ਲਈ ਆਪਾਂ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਵਧੀਆ ਤਰੀਕੇ ਨਾਲ ਮਿਲਦੀ ਰਹੇ। Weather by Saminder ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਅਗਰ ਇਸ ਤੋਂ ਇਲਾਵਾ ਕੋਈ ਨਵਾਂ ਅਲਰਟ ਜਾਰੀ ਹੁੰਦਾ ਤਾਂ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਪਹੁੰਚਦੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਤੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀਆਂ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।